ਜਥੇਦਾਰ ਜੀ, ਸਰਕਾਰ ਵੱਲੋਂ ਤੁਹਾਨੂੰ ਘਰ ਦੇ ਵਿੱਚ ਨਜ਼ਰਬੰਦ ਕੀਤਾ ਗਿਆ ਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਇੱਕ ਸਰਕਾਰ ਦੀ, ਪੰਜਾਬ ਸਰਕਾਰ ਦੀ ਬਹੁਤ ਵੱਡੀ ਅਣਗਹਿਲੀ ਤੇ ਅਣਜਾਣ ਤਜਰਬੇ ਦੀਆਂ ਇਹਨਾਂ ਦੀਆਂ ਗੱਲਾਂ ਆ। ਸਾਡਾ ਇੱਕ ਲੋਕਤੰਤਰਕ ਹੱਕ ਆ, ਅਸੀਂ ਆਪਣੇ ਹੱਕੀ ਮੰਗਾਂ ਦੇ ਲਈ ਅਸੀਂ ਕਿਤੇ ਵੀ ਪ੍ਰਦਰਸ਼ਨ ਕਰ ਸਕਦੇ ਹਾਂ। ਜੇ ਸਾਨੂੰ ਪ੍ਰਦਰਸ਼ਨ ਨਹੀਂ ਕਰਨ ਦੇਣਾ, ਫਿਰ ਤਾਂ ਇੱਥੇ ਡਿਕਟੇਟਰਸ਼ਿਪ ਹੋ ਗਈ ਨਾ। ਅੱਜ ਸਾਨੂੰ ਜਿਹੜਾ ਕਿਸਾਨ ਵੀਰਾਂ ਨੇ, ਮਜ਼ਦੂਰਾਂ ਨੇ, ਦੁਕਾਨਦਾਰਾਂ ਨੇ ਰਲ ਕੇ ਸਰਕਾਰ ਨੂੰ ਇੱਕ ਬਦਲਾਅ ਵਿੱਚ ਲਿਆਂਦਾ ਸੀਗਾ। ਅੱਜ ਅਸੀਂ ਕਿਸਾਨਾਂ, ਮਜ਼ਦੂਰਾਂ ਤੇ ਦੁਕਾਨਦਾਰਾਂ ਦੀਆਂ ਮੰਗਾਂ ਦੇ ਲਈ ਚੰਡੀਗੜ੍ਹ ਦੇ ਵਿੱਚ ਪੰਜ ਤਰੀਕ ਨੂੰ ਜਿਹੜਾ ਧਰਨਾ ਲਾਉਣਾ ਸੀਗਾ, ਉਹਦੇ ਸੰਬੰਧ ਵਿੱਚ ਸਾਨੂੰ ਘਰਾਂ 'ਚ ਡੱਕ ਕੇ ਕਿੰਨਾ ਕੁ ਚਿਰ ਡੱਕ ਲੈਣਗੇ, ਕਿੰਨਾ ਕੁ ਚਿਰ ਸਰਕਾਰ ਦਬਾ ਲਊਗੀ? ਮੂਹਰੇ ਦੋ ਹਜ਼ਾਰ ਸਤਾਈ ਕਿਤੇ ਬਹੁਤ ਦੂਰ ਥੋੜ੍ਹੀ ਰਹਿ ਗਿਆ, ਸਾਲ ਤਾਂ ਰਹਿ ਗਿਆ ਦੋ। ਦੋ ਸਾਲਾਂ ਦੇ ਵਿੱਚ ਇਸ ਸਰਕਾਰ ਦਾ ਲੋਕੀ ਦੇਖੋ ਤਖਤਾ ਕਿਵੇਂ ਪਲਟਦੇ। ਪਰ ਇਹ ਸਰਕਾਰ ਜਿਹੜੀ ਸਰਕਾਰ ਆ, ਇਹ ਆਪ ਪਹਿਲਾਂ ਸੰਘਰਸ਼ ਵਿੱਚੋਂ ਨਿਕਲੀ ਆ ਤੇ ਅੱਜ ਲੋਕਾਂ ਨੂੰ ਸੰਘਰਸ਼ ਕਰਨ ਤੋਂ ਰੋਕਦੀ ਆ। ਜਿਹੜਾ ਭਗਵੰਤ ਮਾਨ ਜੇ ਦਿੱਲੀ ਦੇ ਵਿੱਚ ਧਰਨਾ ਲਿਜਾ ਕੇ ਜੇ ਕੇਂਦਰ ਦੇ ਖਿਲਾਫ, ਇਹ ਜਦੋਂ ਮੋਦੀ ਸਰਕਾਰ ਦੇ ਖਿਲਾਫ ਆਪ ਦਿੱਲੀ 'ਚ ਧਰਨੇ ਲਾਉਂਦੇ ਆ ਉੱਥੇ, ਤੇ ਇੱਥੇ ਸਾਨੂੰ ਕੋਈ ਹੱਕ ਨਹੀਂ ਆਪਣਾ। ਇਸ ਕਰਕੇ ਬਿਲਕੁਲ ਸਰਾਸਰ ਧੱਕਾ ਹੋ ਰਿਹਾ ਜੀ।
ਸਰਕਾਰ ਸੰਘਰਸ਼ ਵਿੱਚੋਂ ਨਿਕਲ ਕੇ ਬਣੀ ਹੋਈ ਸਰਕਾਰ ਆ, ਜਿਹੜੀ ਖੁਦ ਕਹਿੰਦੀ ਸੀਗੀ ਵੀ ਮੰਤਰੀਆਂ ਨੂੰ, ਸੰਤਰੀਆਂ ਨੂੰ ਸਵਾਲ ਕਰੋ, ਇਹ ਤੁਹਾਡਾ ਰਾਈਟ ਆ।
ਹਾਂਜੀ, ਹਾਂਜੀ,
ਲੋਕਤੰਤਰ ਦੇ ਵਿੱਚ ਆਪਾਂ ਰਹਿ ਰਹੇ ਆ, ਇੰਡੀਆ ਇੱਕ ਲੋਕਤੰਤਰ ਕੰਟਰੀ ਆ।
ਹਾਂਜੀ।
ਜੇਕਰ ਇਸ ਦੇ ਵਿੱਚ ਇਹੋ ਜਿਹੇ ਧੱਕੇਸ਼ਾਹੀ ਚੱਲੂਗੀ ਤੇ ਕੀ ਲੋਕਾਂ ਨੂੰ ਮੈਸੇਜ ਜਾਂਦਾ ਇਹਦਾ?
ਉਹ ਤਾਂ ਗੱਲ, ਇਹ ਤਾਂ ਉਹ ਗੱਲ ਹੋਈ ਵੀ ਖਾਣੇ ਕੋ ਹੋਰ ਤੇ ਦਿਖਾਣੇ ਕੋ ਹੋਰ। ਇਹ ਡਬਲ ਮਾ ਡਬਲ ਰੋਲ ਖੇਡ ਰਿਹਾ ਭਗਵੰਤ ਮਾਨ, ਜਿਹੜਾ ਕਿਸੇ ਦੀ ਪਰਵਾਹ ਨਹੀਂ ਕਰ ਰਿਹਾ। ਸਾਰਾ ਕੁਛ ਸਿਰਫ ਇਹ ਆਪਣੇ ਆਪ ਨੂੰ ਇੱਦਾਂ ਸਮਝਦਾ ਮੈਂ ਹੀ ਆ, ਕਿਤੇ ਸਮੇਂ ਤਖਤੇ ਪਲਟ ਜਾਂਦੇ ਆ। ਸਰ ਆਪਣੇ ਗੁਰਬਾਣੀ ਦਾ ਫਰਮਾਨ ਆ ਵੀ ਤਪੋਂ ਰਾਜ ਤੇ ਰਾਜੋਂ ਫਿਰ ਨਰਕ, ਹਨਾ। ਇਹਨੂੰ ਮੁੜ ਕੇ ਦੇਖ ਲਿਓ, ਇਹ ਲੁਕਦਾ ਫਿਰਨਾ ਹੈ। ਇੱਥੇ ਇਹਨਾਂ ਲੋਕਾਂ ਨੇ ਕਿਸੇ ਨੇ ਮੂੰਹ ਨਹੀਂ ਲਾਉਣਾ। ਇਹ ਕੋਈ ਗੱਲ ਥੋੜ੍ਹੀ ਬਣਦੀ ਆ। ਅਸੀਂ ਜੇ ਆਪਣੇ ਹੱਕ ਆ, ਅਸੀਂ ਆਪਣੇ ਹੱਕ ਮੰਗਣੇ ਨੇ। ਅੱਜ ਸਾਡੀਆਂ ਫਸਲਾਂ ਰੁਲਦੀਆਂ ਆ, ਅਸੀਂ ਬਾਰਡਰਾਂ 'ਤੇ ਬੈਠੇ ਆ, ਅਸੀਂ ਜਾ ਜਾ ਕੇ ਸਾਨੂੰ ਡੀ ਏ ਪੀ ਨਹੀਂ ਮਿਲਦਾ, ਸਾਨੂੰ ਗੰਨੇ ਦਾ ਪੈਸਾ ਨਹੀਂ ਮਿਲਦਾ, ਸਾਨੂੰ ਯੂਰੀਆ ਨਹੀਂ ਮਿਲਦਾ, ਸਾਨੂੰ ਨਕਲੀ ਸਪਰੇਹਾਂ ਮਿਲ ਰਹੀਆਂ, ਹਰ ਥਾਂ ਸਾਡੀ ਲੁੱਟ ਖਸੁੱਟ ਹੋ ਰਹੀ ਆ। ਸਾਡੇ ਸਿਰ ਲੋਹੜੇ ਦੇ ਕਰਜ਼ੇ ਦੀਆਂ ਪੰਡਾਂ ਕਿਸਾਨਾਂ ਸਿਰ ਚੜ੍ਹੀਆਂ ਆ, ਜਿਹੜੀਆਂ ਸਰਕਾਰਾਂ ਹਮੇਸ਼ਾ ਹੀ ਸਾਨੂੰ, ਪਿਛਲੀਆਂ ਸਰਕਾਰਾਂ ਵੀ ਸਾਨੂੰ ਲੁੱਟਦੀਆਂ ਰਹੀਆਂ ਤੇ ਉਹੀ ਕੰਮ ਬਦਲਾਅ ਵਿੱਚ ਇਹਨੂੰ ਲਿਆਂਦਾ ਸੀ, ਉਹੀ ਕੰਮ ਇਹਨੇ ਸ਼ੁਰੂ ਕਰ ਲਿਆ। ਇਹ ਕੋਈ ਲੋਕਤੰਤਰਿਕ ਥੋੜ੍ਹੀ ਆ, ਇਹ ਤਾਂ ਗਲ ਘੁੱਟਣ ਦੀ ਗੱਲ ਕਰਦੇ ਆ ਸਾਡੀ।
ਸਰਕਾਰੀ ਕਿਹੜੇ ਮੰਤਰੀ ਆ, ਉਹ ਚੁਟਕੀਆਂ ਮਾਰ ਕੇ ਕਹਿੰਦੇ ਸੀਗੇ ਵੀ ਐਮ ਐਸ ਪੀ ਪੰਜ ਮਿੰਟਾਂ ਵਿੱਚ ਦੇ ਦੇਵਾਂਗੇ, ਜਦ ਕਿ ਸਰਕਾਰ ਬਣੀ ਨੂੰ ਵੀ ਤਿੰਨ ਸਾਲ ਦੇ ਕਰੀਬ ਦਾ ਸਮਾਂ ਹੋ ਗਿਆ ਆ। ਕੀ ਲੱਗਦਾ ਆ?
ਇਹ ਸਾਰੇ ਡਰਾਮੇ ਸੀ ਜੀ ਇਹਨਾਂ ਦੇ। ਲੋਕਾਂ ਨੂੰ ਜਿੰਨਾ ਕਹਿੰਦੇ ਤੇ ਵੱਡਾ ਜਿੱਡਾ ਜ਼ਿਆਦਾ ਝੂਠ ਬੋਲਦਾ ਓਡਾ ਹੀ ਵੱਡਾ ਲੀਡਰ ਆ। ਇਹ ਉਹ ਗੱਲ ਆ, ਜਿੰਨਾ ਨਹੀਂ ਵੱਧ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕੀਤਾ, ਪਰ ਅੱਜ ਲੋਕਾਂ ਨੂੰ ਸਮਝ ਆਈ ਵੀ ਇਹ ਲੋਕਾਂ ਨੂੰ ਗੁੰਮਰਾਹ ਕਰਦੇ। ਤੁਸੀਂ ਚਾਰ ਚੁਫੇਰੇ ਦੇਖ ਲਓ ਕੀ ਹਾਲ ਹੈ, ਸੜਕਾਂ ਟੁੱਟੀਆਂ ਪਈਆਂ, ਕੋਈ ਵਿਕਾਸ ਨਹੀਂ ਕਿਤੇ ਹੋ ਰਿਹਾ, ਕਿਤੇ ਪੰਚਾਇਤਾਂ ਦਾ ਕੰਮ ਨਹੀਂ ਚੱਲ ਰਿਹਾ, ਸਿਵਾਏ ਲੁੱਟ ਤੇ ਖਸੁੱਟ ਤੋਂ ਬਿਨਾਂ ਹੋਰ ਕੋਈ ਨਹੀਂ। ਦਫ਼ਤਰਾਂ ਦੇ ਵਿੱਚ ਲੁੱਟ ਖਸੁੱਟ ਹੋ ਰਹੀ ਆ, ਤਹਿਸੀਲਦਾਰ ਹੜਤਾਲ ਤੇ ਗਏ ਆ, ਉੱਥੇ ਦਫ਼ਤਰਾਂ ਵੀ ਲੋਕੀ ਖੱਜਲ ਖੁਆਰੀਆਂ ਹੋ ਰਹੀਆਂ। ਇਹ ਕੋਈ ਡਿਕਟੇਟਰਸ਼ਿਪ ਥੋੜ੍ਹੀ ਯਾਰ, ਇਹ ਲੋਕਤੰਤਰ ਕਿਹਾ, ਲੋਕਾਂ ਨੂੰ ਪਿਆਰ ਸਤਿਕਾਰ ਦੇ ਨਾਲ ਸਾਰਿਆਂ ਲੋਕਾਂ ਨੂੰ ਜਿਹਨਾਂ ਨੇ ਵੋਟਾਂ ਪਾਈਆਂ ਉਹਨਾਂ ਨੂੰ ਨਾਲ ਲੈ ਕੇ ਚੱਲਣਾ ਫਰਜ਼ ਬਣਦਾ ਸੀਗਾ।
ਕੀ ਜਨਤਾ ਨੂੰ ਤੇ ਸਰਕਾਰ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਆ ਵੀ ਜਦੋਂ ਸਮਾਂ ਆਊਗਾ ਉਸ ਲਈ ਤੁਸੀਂ ਆਪਣੇ ਹੱਥ ਦਿਖਾ ਲਿਓ। ਅੱਜ ਇਹਨਾਂ ਦੇ ਹੱਥ ਪਾਵਰ ਆ, ਜੋ ਇਹ ਕਰਦੇ ਕਰ ਲੈਣ, ਪਰ ਦਵਾਂਗੇ ਨਹੀਂ। ਸਾਡੀ ਇਹ ਬੇਨਤੀ ਹੈ ਕਿ ਜਿਹੜਾ ਆਪਾਂ ਚੰਡੀਗੜ੍ਹ ਦੇ ਵਿੱਚ ਅੱਜ ਮੋਰਚਾ ਲਾਉਣਾ ਸੀ, ਉਹ ਮੋਰਚਾ ਜਿੰਨਾ ਵੀ ਉੱਥੇ ਲੱਗੂਗਾ ਉਹਦੇ ਵਿੱਚ ਵੱਡੀ ਗਿਣਤੀ ਵਿੱਚ ਆਪਾਂ ਸਾਥ ਦੇ ਕੇ ਉਸ ਮੋਰਚੇ ਨੂੰ ਹਰਾ ਕਰਕੇ ਇਸ ਸਰਕਾਰ ਨੂੰ ਦੱਸ ਦਈਏ ਵੀ ਅਸੀਂ ਦਬਿਆਂ ਦਬ ਨਹੀਂ ਸਕਦੇ। ਸਾਡੇ ਅਸੀਂ ਤਾਂ ਅਹਿਮਦ ਅਹਿਮਦ ਸ਼ਾਹ ਅਬਦਾਲੀ ਤੋਂ ਨਹੀਂ ਦਬੇ, ਅਸੀਂ ਮੋਦੀ ਤੋਂ ਦਬੇ ਤੇ ਤੂੰ ਕੀ ਚੀਜ਼ ਆ? ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਪੂਰਾ ਆਪਣੇ ਹੱਥ ਦਿਖਾਵਾਂਗੇ।
ਸਰ, ਜਾਂਦੇ ਜਾਂਦੇ ਇੱਕ ਨਵੀਂ ਅੱਜ ਦੀ ਅਪਡੇਟ ਹੈ ਵੀ ਕਈਆਂ ਥਾਵਾਂ ਤੇ ਕਿਸਾਨਾਂ ਨੂੰ ਧਰਨੇ ਵਿੱਚ ਜਾਣ ਤੋਂ ਰੋਕ ਦਿੱਤਾ ਗਿਆ ਹੈ। ਕੀ ਕੋਈ ਨਵੀਂ ਅਪਡੇਟ ਇਹੋ ਜਿਹੀਆਂ ਤੁਹਾਨੂੰ ਵੀ ਮਿਲੀਆਂ, ਕਿਉਂਕਿ ਤੁਸੀਂ ਬਹੁਤ ਆਗੂ ਆ ਇਸ ਇਲਾਕੇ ਦੇ ਵਿੱਚ?
ਬਹੁਤ ਸਹੀ, ਬਹੁਤ ਸਹੀ ਇੱਦਾਂ ਹੋਈ ਆ। ਦੇਖੋ, ਸਾਡੇ ਬਜ਼ੁਰਗ ਪਚਾਸੀ ਸਾਲ ਦੇ ਬਲਵੀਰ ਸਿੰਘ ਰਾਜੇਵਾਲ ਕੱਲ੍ਹ ਦੇ, ਉਹ ਚਲੋ ਅਸੀਂ ਤਾਂ ਘਰ ਦੇ ਵਿੱਚ ਹਾਊਸ ਅਰੈਸਟ ਆ, ਉਹਨਾਂ ਨੂੰ ਲਿਜਾ ਕੇ ਥਾਣਿਆਂ 'ਚ ਬੰਦ ਕੀਤਾ। ਕੋਈ ਇਨਸਾਨੀਅਤ ਥੋੜ੍ਹੀ ਆ ਤੇ ਸੜਕਾਂ ਦੇ ਵਿੱਚ ਰੋਕ ਰੋਕ ਚਾਰ ਚੁਫੇਰੇ ਸੜਕਾਂ ਦੇ ਵਿੱਚ ਪੁਲਿਸ ਤਾਂ ਇੱਦਾਂ ਦਾ ਹੀ ਆ ਜਿੱਦਾਂ ਕਿਤੇ ਇੱਥੇ ਕਿਤੇ ਕੋਈ ਜੰਗਲ ਰਾਜ ਹੁੰਦਾ ਆ। ਇਹ ਕੋਈ ਤਰੀਕਾ ਥੋੜ੍ਹੀ ਆ।
ਸ ਸਰਕਾਰ ਦਾ ਕਹਿਣਾ ਸੀਗਾ ਵੀ ਕਿਹੜੇ ਕਿਸਾਨ ਆ ਸੜਕਾਂ ਰੋਕ ਕੇ ਲੋਕਾਂ ਨੂੰ ਪਰੇਸ਼ਾਨ ਕਰਦੇ ਆ। ਕੀ ਹੁਣ ਸਰਕਾਰ ਨੇ ਜਦੋਂ ਖੁਦ ਆਪ ਸੜਕਾਂ ਬੰਦ ਕੀਤੀਆਂ, ਇਸ ਨਾਲ ਲੋਕਾਂ ਦੀ ਪਰੇਸ਼ਾਨੀ ਨਹੀਂ ਹੋਣੀ?
ਉਹ ਇਹ ਗੱਲ ਕਰਦੇ ਆ ਵੀ ਇਹਨਾਂ ਦੇ ਬਾਰੇ ਹੁਣ ਕੀ ਕਹੀਏ, ਇਹਨਾਂ ਦਾ ਬਸ ਜਿੱਦਾਂ ਕਿ ਇਹਨਾਂ ਦੇ ਹ- ਬੇਸ਼ਰਮੀ ਦੀਆਂ ਹੱਦਾਂ ਪਾਰ ਕਰ ਗਏ ਨੇ, ਕੋਈ ਤਰੀਕਾ ਹੀ ਨਹੀਂ ਗਾ। ਤੁਸੀਂ ਉੱਤੋਂ ਮੈਸੇਜ ਡੰਡੇ ਨਾਲ ਮੈਸੇਜ ਚੜ੍ਹੀ ਜਾਂਦਾ ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਉਹ ਕੁਝ ਪ੍ਰਸ਼ਾਸਨ ਕਰੀ ਜਾਂਦਾ, ਮਜਬੂਰਨ ਬਸ ਪ੍ਰ- ਪ੍ਰਸ਼ਾਸਨ ਫਸਿਆ ਬੈਠਾ ਆ। ਕੋਈ ਮੇਰਾ ਖਿਆਲ ਤਾਂ ਕੋਈ ਪੰਜਾਬ ਦਾ ਚਾਹੇ ਸਿਵਲ ਹੋਵੇ ਚਾਹੇ ਪੁਲਿਸ ਪ੍ਰਸ਼ਾਸਨ ਹੋਵੇ, ਕੋਈ ਇਸ ਗੱਲ ਨੂੰ ਚੰਗੀ ਨਹੀਂ ਕਰ ਰਿਹਾ, ਹਰ ਬੰਦਾ ਇਹਨਾਂ ਦੀ ਨਿੰਦਿਆ ਕਰ ਰਿਹਾ।
ਠੀਕ ਹੈ ਸਰ, ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।